ਹੈਲੋ ਫਰੈਂਡਸ, ਸਭ ਤੋਂ ਪਹਿਲਾਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਆਪਾਂ ਬਣਾਉਣ ਜਾ ਰਹੇ ਹਾਂ ਗਾਜਰਾਂ ਦੀ ਖੀਰ। ਉਸ ਲਈ ਲਈਆਂ ਨੇ ਆਪਾਂ ਅੱਧਾ ਕਿਲੋ ਗਾਜਰਾਂ, ਜਿਨ੍ਹਾਂ ਨੂੰ ਹੁਣ ਆਪਾਂ ਕੱਦੂਕਸ਼ ਕਰ ਲਾਂਗੇ। ਹੁਣ ਆਪਾਂ ਲਏ ਨੇ ਬਾਸਮਤੀ ਚਾਵਲ, ਜਿਨ੍ਹਾਂ ਨੂੰ 3-4 ਵਾਰੀ ਵਾਸ਼ ਕਰਨ ਤੋਂ ਬਾਅਦ ਅੱਧੇ ਘੰਟੇ ਲਈ ਪਾਣੀ ਵਿੱਚ ਸੋਕ ਕਰਨ ਲਈ ਰੱਖ ਦਾਂਗੇ। ਹੁਣ ਚਾਵਲ ਨੂੰ ਪਾਣੀ ਵਿੱਚ ਡਿਪ ਕਰਕੇ ਰੱਖ ਦਿੱਤਾ ਹੈ ਅੱਧੇ ਘੰਟੇ ਲਈ, ਤਾਂ ਕਿ ਇਹ ਫੁੱਲ ਜਾਣ ਤੇ ਬਿਲਕੁਲ ਬਰੀਕ ਹੋ ਜਾਣ। ਗਾਜਰਾਂ ਆਪਣੀਆਂ ਕੱਦੂਕਸ਼ ਹੋ ਚੁੱਕੀਆਂ ਨੇ। ਗਾਜਰਾਂ ਦੀ ਖੀਰ ਬਣਾਉਣ ਲਈ ਆਪਾਂ ਲਏ ਨੇ 10 ਪਿਸਤੇ, ਕੁਝ ਕਿਸ਼ਮਿਸ਼ ਜਿਨ੍ਹਾਂ ਨੂੰ ਆਪਾਂ ਬਰੀਕ ਕੱਟ ਲਿਆ ਹੋਇਆ, ਤੇ ਬਦਾਮ, ਇੱਕ ਕਟੋਰੀ ਖੰਡ ਤੇ 1.5 ਕਿਲੋ ਦੁੱਧ। ਚੌਲ ਆਪਣੇ ਬਿਲਕੁਲ ਭਿੱਜ ਕੇ ਬਿਲਕੁਲ ਬਰੀਕ ਹੋ ਚੁੱਕੇ ਨੇ, ਸੌਫਟ ਹੋ ਚੁੱਕੇ ਨੇ। ਹੁਣ ਆਪਣੀ ਕੜਾਹੀ ਗਰਮ ਹੋ ਚੁੱਕੀ ਹੈ। ਇਸ ਵਿੱਚ ਪਾਵਾਂਗੇ ਇੱਕ ਚਮਚਾ ਦੇਸੀ ਘਿਓ। ਗਾਜਰਾਂ ਨੂੰ ਫਰਾਈ ਕਰਨ ਲਈ। ਹੁਣ ਆਪਾਂ ਗਾਜਰਾਂ ਪਾ ਦਿੱਤੀਆਂ ਨੇ। ਇਸ ਦਾ ਪਾਣੀ ਬਿਲਕੁਲ ਸੁਕਾ ਲਵਾਂਗੇ। ਇਸ ਨੂੰ ਚੰਗੀ ਤਰ੍ਹਾਂ ਭੁੱਜ ਲਵਾਂਗੇ। ਹੁਣ ਆਪਾਂ ਇੱਕ ਕਟੋਰੀ ਖੰਡ ਪਾ ਲਈ ਹੈ। ਇਸ ਨੂੰ ਵੀ ਚੰਗੀ ਤਰ੍ਹਾਂ ਮਿਕਸ ਕਰਾਂਗੇ। ਗਾਜਰਾਂ ਆਪਣੀਆਂ ਭੁੱਜ ਚੁੱਕੀਆਂ ਨੇ, ਪਾਣੀ ਬਿਲਕੁਲ ਸੁੱਕ ਚੁੱਕਿਆ ਹੈ। ਹੁਣ ਇਸ ਵਿੱਚ ਆਪਾਂ ਚੌਲ ਐਡ ਕਰਾਂਗੇ, ਚੰਗੀ ਤਰ੍ਹਾਂ ਮਿਕਸ ਕਰਾਂਗੇ। ਹੁਣ ਇਸ ਵਿੱਚ ਆਪਾਂ ਅੱਧਾ ਦੁੱਧ ਐਡ ਕਰ ਲਿਆ ਹੈ। ਇਸ ਨੂੰ ਇੱਕ ਉਬਾਲ ਆਉਣ ਤੱਕ ਪਕਾਵਾਂਗੇ। ਹੁਣ ਆਪਣਾ ਉਬਾਲ ਆ ਚੁੱਕਿਆ ਹੈ। ਇਸ ਵਿੱਚ ਥੋੜ੍ਹਾ ਜਿਹਾ ਦੁੱਧ ਹੋਰ ਐਡ ਕਰਾਂਗੇ। ਹੁਣ ਇਸ ਨੂੰ ਕਵਰ ਕਰਕੇ ਮੀਡੀਅਮ ਆਂਚ 'ਤੇ ਪੱਕਣ ਲਈ ਰੱਖ ਦਿਓ।
ਹੁਣ ਇਸ ਵਿੱਚ ਆਪਾਂ ਬਦਾਮ, ਕਿਸ਼ਮਿਸ਼ ਤੇ ਪਿਸਤਾ ਐਡ ਕਰਾਂਗੇ। ਐਡ ਕਰਨ ਤੋਂ ਬਾਅਦ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਆਪਣੀ ਗਾਜਰਾਂ ਦੀ ਖੀਰ ਤਿਆਰ ਹੈ। ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ, ਸ਼ੇਅਰ, ਲਾਈਕ ਤੇ ਸਬਸਕ੍ਰਾਈਬ ਕਰਨਾ ਨਾ ਭੁੱਲਿਓ।